ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਹਾਡਾ ਦਿਮਾਗ ਘੁੰਮ ਜਾਣਾ ਜਾਂ ਫਿਰ ਤੁਹਾਨੂੰ ਇਹ ਪਤਾ ਚੱਲ ਜਾਣਾ ਹੈ ਕਿ ਲੱਖਾਂ ਹਾਦਸਿਆਂ ਦੇ ਹੋਣ ਤੋਂ ਬਾਅਦ ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਦਾਅਵੇ ਕਰਦੀ ਪਈ ਹੈ, ਪੁਲਿਸ ਤੁਸੀਂ ਦੇਖ ਲਵੋ ਕਿ ਗਰਮੀ ਦੇ ਇਸ ਮੌਸਮ ਦੇ ਵਿੱਚ ਸਿਰਫ ਇਸ ਕਰਕੇ ਕਿ ਇਹਨਾਂ ਬੱਚਿਆਂ ਦੀ ਸਿਹਤ, ਜਾਨ ਸੁਰੱਖਿਅਤ ਰਵੇ, ਕਿਸ ਤਰ੍ਹਾਂ ਆਪੋ ਆਪਣਾ ਕੰਮ ਕਰਦੀ ਪਈ ਹੈ। ਦੂਸਰੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਵੀ ਕੰਮ ਕੀਤੇ ਜਾ ਰਹੇ ਹੈ। ਇਹ ਤਸਵੀਰਾਂ ਉਹਨਾਂ ਮਾੜੇ ਸਕੂਲਾਂ ਦੀਆਂ ਸਾਹਮਣੇ ਆਉਂਦੀਆਂ ਪਈਆਂ ਨੇ ਜਿਨ੍ਹਾਂ ਦੇ ਸਕੂਲ ਦੇ ਵਿੱਚ ਬੱਚੇ ਤਾਂ ਜਿਸ ਤਰ੍ਹਾਂ ਸਕੂਲ ਵਾਲੇ ਵੱਡੀਆਂ ਮੋਟੀਆਂ ਫੀਸਾਂ ਕਹਿ ਦਿੰਦੇ ਆ, ਭਰਦੇ ਰਹਿੰਦੇ ਆ, ਪਰ ਹੁਣ ਖੁਦ ਸੀਨੀਅਰ ਪੁਲਿਸ ਅਧਿਕਾਰੀ ਬੱਸ ਦੇ ਵਿੱਚ ਚੜ੍ਹ ਕੇ ਇਹਨਾਂ ਬੱਚਿਆਂ ਨੂੰ ਇਹ ਕਹਿੰਦੇ ਪਏ ਹੈ ਕਿ ਇਹ ਬੱਸ ਪੂਰੀ ਤਰ੍ਹਾਂ ਕੰਡਮ ਹੋ ਚੁੱਕੀ ਹੈ ਤੇ ਜੇਕਰ ਇੱਥੇ ਕੁਝ ਹੋ ਜਾਂਦਾ ਹੈ ਤਾਂ ਵੱਡਾ ਹਾਦਸਾ ਵੀ ਵਾਪਰ ਸਕਦਾ ਆ, ਤੁਸੀਂ ਆਪਣੇ ਪੇਰੈਂਟਸ ਤੱਕ ਇਹ ਖਬਰ ਪਹੁੰਚਾ ਦੇਣਾ। ਤੇ ਦੂਸਰੇ ਪਾਸੇ ਤੁਸੀਂ ਇਹਨਾਂ ਬੱਸ ਦੇ ਡਰਾਈਵਰ ਕੰਡਕਟਰਾਂ ਦੇ ਹਾਲ ਪਹਿਲੇ ਅੰਦਾਜ਼ੇ ਤੋਂ ਹੀ ਦੇਖ ਕੇ ਲਗਾ ਸਕਦੇ ਹੋ ਕਿ ਇਹ ਦੇਖਣ ਦੇ ਵਿੱਚ ਕਿਸ ਤਰ੍ਹਾਂ ਦੇ ਲੱਗਦੇ ਪਏ ਹੈ। ਜ਼ਿਕਰੇ ਖਾਸ ਹੈ ਕਿ ਇਹ ਤਸਵੀਰਾਂ ਭਾਵੇਂ ਪੂਰੇ ਪੰਜਾਬ ਦੇ ਵਿੱਚ ਬਰੀਕੀ ਦੇ ਨਾਲ ਜ਼ਰੂਰ ਪੰਜਾਬ ਪੁਲਿਸ ਨੂੰ ਅਜਿਹੀ ਕਾਰਵਾਈ ਕਰਨੀ ਚਾਹੀਦੀ ਹੈ ਅਤੇ ਤੁਸੀਂ ਵੀ ਜ਼ਰੂਰ ਇਹ ਪੂਰੀ ਖਬਰ ਸੁਣਨ ਤੋਂ ਬਾਅਦ, ਦੇਖਣ ਤੋਂ ਬਾਅਦ ਹੈਰਾਨ ਹੋ ਜਾਣਾ ਤੇ ਜਲਦ ਇਹ ਖਬਰ ਆਪਣੇ ਨਜ਼ਦੀਕੀਆਂ ਤੱਕ ਪਹੁੰਚਾ ਦੇਣਾ ਜਿਹੜੇ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਉਣ ਜਾਂਦੇ ਹੈ, ਪੜ੍ਹਦੇ ਨੇ, ਜਾਂ ਜੇਕਰ ਤੁਸੀਂ ਖੁਦ ਸਟੂਡੈਂਟ ਹੋ। ਇਹ ਤਸਵੀਰਾਂ ਮੋਗਾ ਤੋਂ ਸਾਹਮਣੇ ਆਈਆਂ ਨੇ ਜਿੱਥੇ ਟ੍ਰੈਫਿਕ ਪੁਲਿਸ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਕੂਲੀ ਵੈਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਦੇ ਵਿੱਚ ਡਰਾਈਵਰਾਂ ਨੂੰ ਹਦਾਇਤਾਂ, ਉਹਨਾਂ ਦੀਆਂ ਫਸਟ ਏਡ ਕਿਟਸ, ਅੱਗ ਬੁਝਾਊ ਜੰਤਰ, ਬੱਚਿਆਂ ਲਈ ਪੀਣ ਦਾ ਪਾਣੀ ਅਤੇ ਹੋਰ ਜ਼ਰੂਰਤਾਂ ਜਿਹੜੀਆਂ ਪੂਰੀਆਂ ਕਰਨ ਵਾਲੀਆਂ ਚੀਜ਼ਾਂ ਹੁੰਦੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ ਸੀ। ਇਸ ਮੌਕੇ ਤੇ ਟ੍ਰੈਫਿਕ ਇੰਚਾਰਜ ਹਰਜੀਤ ਸਿੰਘ ਨੇ ਜਦੋਂ ਇਸ ਮਾਮਲੇ ਨੂੰ ਲੈ ਕੇ ਬਰੀਕੀ ਦੇ ਨਾਲ ਤਫਤੀਸ਼ ਕੀਤੀ ਤਾਂ ਕਈ ਤਰ੍ਹਾਂ ਦੀਆਂ ਹੈਰਾਨੀਜਨਕ ਚੀਜ਼ਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਜਿਨ੍ਹਾਂ ਵੱਲੋਂ ਵਰਦੀ ਨਹੀਂ ਪਾਈ ਗਈ ਸੀ ਅਤੇ ਨਾਲ ਦੀ ਨਾਲ ਜਦੋਂ ਉਹਨਾਂ ਨੇ ਡਰਾਈਵਰਾਂ ਤੋਂ ਪੁੱਛਿਆ ਕਿ ਤੁਹਾਡਾ ਸਮਾਨ ਪੂਰਾ ਏ, ਤੁਹਾਡੀ ਗੱਡੀ ਠੀਕ ਹੈ, ਤਾਂ ਤੁਸੀਂ ਆਪ ਹੀ ਸੁਣ ਲਵੋ ਕਿ ਸਕੂਲ ਜਿਹੜੇ ਪ੍ਰਾਈਵੇਟ ਆਪਣੇ ਆਪ ਨੂੰ ਅਖਵਾਉਂਦੇ ਹੈ, ਜ਼ਮੀਨੀ ਹਕੀਕਤ ਕੀ ਨਿਕਲ ਕੇ ਸਾਹਮਣੇ ਆਈ ਹੈ।